ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲਦਾ ਰਿਹਾ, ਵੱਡੇ ਵੱਡੇ ਜਿਹੜੇ ਫੈਸਲੇ ਲਏ ਗਏ ਕਿ ਰਸਤੇ ਬੰਦ ਕਰ ਦਿੱਤੇ ਗਏ, ਲੇਕਿਨ ਕਰਤਾਰਪੁਰ ਕੋਰੀਡੋਰ ਜਿਹੜਾ ਰਸਤਾ ਚੱਲ ਰਿਹਾ ਸੀ। ਲੇਕਿਨ ਬੀਤੇ ਕੱਲ ਹੋਈ ਦੇਰ ਰਾਤ ਏਅਰ ਸਟ੍ਰਾਈਕ ਤੋਂ ਬਾਅਦ ਅੱਜ ਜਦੋਂ ਸੰਗਤ ਇਸ ਕੋਰੀਡੋਰ ਤੋਂ ਪਾਰ, ਜਦੋਂ ਕੋਰੀਡੋਰ ਦੇ ਅੰਦਰ ਐਂਟਰ ਕਰਦੀ ਹੈ ਸਵੇਰੇ, ਤਾਂ ਦੱਸਿਆ ਜਾਂਦਾ ਹੈ ਕਿ ਚਾਰ ਸੌ ਇਕਾਨਵੇਂ ਦੇ ਕਰੀਬ ਜਿਹੜੇ ਲੋਕਾਂ ਦੀ ਪਰਮਿਸ਼ਨ ਸੀ ਅੱਜ, ਜਿਨ੍ਹਾਂ ਨੇ ਇੱਥੇ ਆ ਕੇ ਉਸ ਪਾਰ ਜਾ ਕੇ ਦਰਸ਼ਨ ਕਰਨੇ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ, ਲੇਕਿਨ ਕੋਈ ਦੋ ਸੌ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਸਵੇਰੇ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਪਾਰਕਿੰਗ ਤੋਂ ਬਾਅਦ ਵੇਟਿੰਗ ਹਾਲ ਦੇ ਵਿੱਚ ਬਿਠਾ ਦਿੱਤਾ ਗਿਆ। ਨਾ ਤਾਂ ਉਹਨਾਂ ਦੀ ਕੋਈ ਚੈੱਕ ਇਨ ਹੋਇਆ, ਨਾ ਹੀ ਕੋਈ ਇਮੀਗ੍ਰੇਸ਼ਨ, ਲੇਕਿਨ ਵੇਟਿੰਗ ਹਾਲ 'ਚ ਕਰੀਬ ਢਾਈ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਭਾਰਤ ਦੀ ਇਮੀਗ੍ਰੇਸ਼ਨ ਜਾਂ ਭਾਰਤ ਦੇ ਜਿਹੜੇ ਅਧਿਕਾਰੀ ਨੇ ਆਈਸੀਪੀ ਦੇ ਅੰਦਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਮਾਹੌਲ ਠੀਕ ਨਹੀਂ ਹੈ, ਇਸ ਕਰਕੇ ਤੁਹਾਨੂੰ ਉਸ ਪਾਰ ਜਾਣ ਦੀ ਅੱਜ ਇਜਾਜ਼ਤ ਨਹੀਂ ਹੈ। ਔਰ ਇਹ ਕਹਿ ਸਕਦੇ ਹਾਂ ਕਿ ਅੱਜ ਦੀ ਜਿਹੜੀ ਯਾਤਰਾ, ਜਿਹੜੇ ਲੋਕ, ਜਿਹੜੀ ਸੰਗਤ ਜਿਹੜੀ ਆਈ ਸੀ ਉਸ ਪਾਰ ਦਰਬਾਰ ਸਾਹਿਬ Sri Kartarpur Sahib ਨਤਮਸਤਕ ਹੋਣ ਲਈ, ਉਹ ਅੱਜ ਨਹੀਂ ਜਾ ਪਾਈ। ਔਰ ਦੱਸਿਆ ਜਾ ਰਿਹਾ ਕਿ ਦੋ ਸੌ ਦੇ ਕਰੀਬ ਜਿਹੜੇ ਯਾਤਰੀ ਆ ਰਹੇ ਨੇ ਵਾਪਸ, ਉਹਨਾਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਕੋਈ ਵੀ ਚੈੱਕ ਇਨ ਨਹੀਂ ਹੋਇਆ, ਉਹਨਾਂ ਦੀ ਕੋਈ ਡਾਕੂਮੈਂਟਸ ਨਹੀਂ ਚੈੱਕ ਕੀਤੇ ਗਏ, ਵੇਟਿੰਗ ਹਾਲ 'ਚ ਹੀ ਬਿਠਾਇਆ ਗਿਆ। ਔਰ ਉਸ ਤੋਂ ਬਾਅਦ ਇਹ ਗੱਲ ਜ਼ਰੂਰ ਕਹੀ ਗਈ ਕਿ ਮਾਹੌਲ ਸੇਫ ਨਹੀਂ ਹੈ, ਕਿ ਤੁਹਾਡੀ ਸੇਫਟੀ ਲਈ ਅੱਜ ਸ਼ਾਇਦ ਯਾਤਰਾ ਨਹੀਂ ਜਾਏਗੀ। ਔਰ ਇਹ ਚਾਹੇ ਪੁਸ਼ਟੀ ਜਿਹੜੀ ਅਧਿਕਾਰਿਕ ਤੌਰ ਤੇ ਹਜੇ ਤੱਕ ਕੋਈ ਕਰ ਨਹੀਂ ਰਿਹਾ, ਲੇਕਿਨ ਜਿਹੜੇ ਯਾਤਰੀ ਵਾਪਸ ਆ ਰਹੇ ਨੇ ਉਹ ਜ਼ਰੂਰ ਦੱਸ ਰਹੇ ਨੇ ਕਿ ਉਹਨਾਂ ਨੂੰ ਉਸ ਪਾਰ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਤੁਸੀਂ ਦੇਖ ਰਹੇ ਹੋ, ਸੰਗਤ ਹੁਣ ਵੀ ਜਿਹੜੀ ਹੈ ਵਾਪਸ ਆ ਰਹੀ ਹੈ, ਗੱਡੀਆਂ ਵਾਪਸ ਆ ਰਹੀਆਂ। ਇਹ ਇਹ ਸਵੇਰੇ ਹੀ ਗੱਡੀਆਂ ਗਈਆਂ, ਕੋਈ ਕਰੀਬ ਕੋਈ ਅੱਠ ਵਜੇ ਗਿਆ ਜਾਂ ਕੋਈ ਨੌਂ ਵਜੇ ਗਿਆ, ਤਾਂ ਉਹ ਗੱਡੀਆਂ ਵਾਪਸ ਆ ਰਹੀਆਂ। ਸੰਗਤ ਹੈ, ਸੰਗਤ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਕੀ ਕਹਿੰਦੇ ਕੀ ਹੈ?
ਨਹੀਂ, ਉਹ ਕਹਿੰਦੇ ਅੱਜ ਨਹੀਂ, ਸਿਕਿਉਰਿਟੀ ਰੀਜ਼ਨ ਕਰਕੇ ਨਹੀਂ ਅੱਜ ਆ ਰਹੇ।
ਅੱਛਾ ਜੀ।
ਹਾਂਜੀ।
ਤੁਸੀਂ ਕਿੱਥੋਂ ਆਏ, ਕਿੱਥੋਂ ਸੀ?
ਅਸੀਂ ਗੁਰਦਾਸਪੁਰ ਤੋਂ।
ਅੱਛਾ ਜੀ।
ਜੀ।
ਹਾਂਜੀ, ਇਹ ਕੀ ਤੁਹਾਨੂੰ ਵੈਸੇ ਤੇ ਗੁਰੂ ਘਰ ਚੱਲੇ ਸੀ ਤੇ ਤੁਹਾਡੇ ਮਨ ਦੇ ਵਿੱਚ ਤੇ ਹੋਊਗਾ ਹੀ ਨਾ ਇਹ ਸੀ।
हाँ, ना ना, कोई नहीं, कोई बात नहीं, अब फिर आ जाएंगे, ऐसी बात नहीं।
ਨਹੀਂ ਨਹੀਂ, ਸਾਡੇ ਮਨ ਚ ਨਹੀਂ ਕਹਿਣੀ। ਹਾਂ, ਕੋਈ ਗੱਲ ਨਹੀਂ, ਅਸੀਂ ਫੇਰ ਆ ਜਾਂਗੇ।
ਕਿੰਨੀ ਕੁ ਸੰਗਤ ਹੈਗੀ ਸੀ ਭਾਜੀ ਉੱਥੇ ਤੁਹਾਡੇ ਨਾਲ?
संगत अही नहीं आया थोड़ी।
ਨਹੀਂ, ਸੰਗਤ ਇੰਨੀ ਨਹੀਂ ਕਹਿ ਸਕਦੇ, ਬਸ ਅਸੀਂ ਇੱਥੋਂ ਜਸਟ ਐਂਟਰੀ ਕੀਤੀ ਤੇ ਇੱਥੋਂ ਹੀ।
ਅੱਛਾ, ਤੁਹਾਨੂੰ ਇੱਥੋਂ ਹਜੇ ਹੁਣੇ ਐਂਟਰ ਹੀ ਕੀਤੀ ਤੁਸੀਂ।
ਹਾਂਜੀ।
ਬਿਲਕੁਲ, ਇਹ ਤਸਵੀਰਾਂ ਦੇਖ ਰਹੇ ਕਿ ਹੁਣੇ ਇਹ ਜਸਟ ਪਹੁੰਚੀ ਹੈ ਗੱਡੀ ਤੇ ਕਹਿੰਦੇ ਕਿ ਬਾਹਰੋਂ ਬਾਹਰ ਹੀ ਉਹਨਾਂ ਨੂੰ ਮੋੜ ਦਿੱਤਾ ਗਿਆ ਕਿ ਅੱਜ ਨਹੀਂ ਜਾਣ ਦਿੱਤਾ ਜਾ ਰਿਹਾ। ਕਈ ਜਿਹੜੇ ਸਵੇਰੇ ਅੱਠ ਵਜੇ ਜਾਂ ਸਾਢੇ ਅੱਠ ਵਜੇ ਤੇ ਪਹੁੰਚੇ ਸੀ, ਉਹਨਾਂ ਦਾ ਕਹਿਣਾ ਸੀ ਕਿ ਵੇਟਿੰਗ ਹਾਲ 'ਚ ਬਿਠਾਇਆ। ਕਾਫੀ ਦੇਰ ਇਹ ਉਹਨਾਂ ਦੀ ਸੀਨੀਅਰ ਅਧਿਕਾਰੀਆਂ ਨਾਲ ਸ਼ਾਇਦ ਗੱਲਬਾਤ ਚੱਲਦੀ ਰਹੀ ਜਾਂ ਹੋਰ ਵੀ ਕਿਸੇ ਪੱਖ ਤੋਂ ਉਹਨਾਂ ਦੀ ਮੀਟਿੰਗਸ ਦਾ ਸਿਲਸਿਲਾ ਸੀ, ਲੇਕਿਨ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅੱਜ ਯਾਤਰੀਆਂ ਨੂੰ ਉਸ ਪਾਰ ਜਿਹੜਾ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾਵੇਗਾ।
ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਦੇਖ ਰਹੇ ਹੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲਦਾ ਰਿਹਾ, ਵੱਡੇ ਵੱਡੇ ਜਿਹੜੇ ਫੈਸਲੇ ਲਏ ਗਏ ਕਿ ਰਸਤੇ ਬੰਦ ਕਰ ਦਿੱਤੇ ਗਏ, ਲੇਕਿਨ ਕਰਤਾਰਪੁਰ ਕੋਰੀਡੋਰ ਜਿਹੜਾ ਰਸਤਾ ਚੱਲ ਰਿਹਾ ਸੀ। ਲੇਕਿਨ ਬੀਤੇ ਕੱਲ ਹੋਈ ਦੇਰ ਰਾਤ ਏਅਰ ਸਟ੍ਰਾਈਕ ਤੋਂ ਬਾਅਦ ਅੱਜ ਜਦੋਂ ਸੰਗਤ ਇਸ ਕੋਰੀਡੋਰ ਤੋਂ ਪਾਰ, ਜਦੋਂ ਕੋਰੀਡੋਰ ਦੇ ਅੰਦਰ ਐਂਟਰ ਕਰਦੀ ਹੈ ਸਵੇਰੇ, ਤਾਂ ਦੱਸਿਆ ਜਾਂਦਾ ਹੈ ਕਿ ਚਾਰ ਸੌ ਇਕਾਨਵੇਂ ਦੇ ਕਰੀਬ ਜਿਹੜੇ ਲੋਕਾਂ ਦੀ ਪਰਮਿਸ਼ਨ ਸੀ ਅੱਜ, ਜਿਨ੍ਹਾਂ ਨੇ ਇੱਥੇ ਆ ਕੇ ਉਸ ਪਾਰ ਜਾ ਕੇ ਦਰਸ਼ਨ ਕਰਨੇ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ, ਲੇਕਿਨ ਕੋਈ ਦੋ ਸੌ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਸਵੇਰੇ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਪਾਰਕਿੰਗ ਤੋਂ ਬਾਅਦ ਵੇਟਿੰਗ ਹਾਲ ਦੇ ਵਿੱਚ ਬਿਠਾ ਦਿੱਤਾ ਗਿਆ। ਨਾ ਤਾਂ ਉਹਨਾਂ ਦੀ ਕੋਈ ਚੈੱਕ ਇਨ ਹੋਇਆ, ਨਾ ਹੀ ਕੋਈ ਇਮੀਗ੍ਰੇਸ਼ਨ, ਲੇਕਿਨ ਵੇਟਿੰਗ ਹਾਲ 'ਚ ਕਰੀਬ ਢਾਈ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਭਾਰਤ ਦੀ ਇਮੀਗ੍ਰੇਸ਼ਨ ਜਾਂ ਭਾਰਤ ਦੇ ਜਿਹੜੇ ਅਧਿਕਾਰੀ ਨੇ ਆਈਸੀਪੀ ਦੇ ਅੰਦਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਮਾਹੌਲ ਠੀਕ ਨਹੀਂ ਹੈ, ਇਸ ਕਰਕੇ ਤੁਹਾਨੂੰ ਉਸ ਪਾਰ ਜਾਣ ਦੀ ਅੱਜ ਇਜਾਜ਼ਤ ਨਹੀਂ ਹੈ। ਔਰ ਇਹ ਕਹਿ ਸਕਦੇ ਹਾਂ ਕਿ ਅੱਜ ਦੀ ਜਿਹੜੀ ਯਾਤਰਾ, ਜਿਹੜੇ ਲੋਕ, ਜਿਹੜੀ ਸੰਗਤ ਜਿਹੜੀ ਆਈ ਸੀ ਉਸ ਪਾਰ ਦਰਬਾਰ ਸਾਹਿਬ Sri Kartarpur Sahib ਨਤਮਸਤਕ ਹੋਣ ਲਈ, ਉਹ ਅੱਜ ਨਹੀਂ ਜਾ ਪਾਈ। ਔਰ ਦੱਸਿਆ ਜਾ ਰਿਹਾ ਕਿ ਦੋ ਸੌ ਦੇ ਕਰੀਬ ਜਿਹੜੇ ਯਾਤਰੀ ਆ ਰਹੇ ਨੇ ਵਾਪਸ, ਉਹਨਾਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਕੋਈ ਵੀ ਚੈੱਕ ਇਨ ਨਹੀਂ ਹੋਇਆ, ਉਹਨਾਂ ਦੀ ਕੋਈ ਡਾਕੂਮੈਂਟਸ ਨਹੀਂ ਚੈੱਕ ਕੀਤੇ ਗਏ, ਵੇਟਿੰਗ ਹਾਲ 'ਚ ਹੀ ਬਿਠਾਇਆ ਗਿਆ। ਔਰ ਉਸ ਤੋਂ ਬਾਅਦ ਇਹ ਗੱਲ ਜ਼ਰੂਰ ਕਹੀ ਗਈ ਕਿ ਮਾਹੌਲ ਸੇਫ ਨਹੀਂ ਹੈ, ਕਿ ਤੁਹਾਡੀ ਸੇਫਟੀ ਲਈ ਅੱਜ ਸ਼ਾਇਦ ਯਾਤਰਾ ਨਹੀਂ ਜਾਏਗੀ। ਔਰ ਇਹ ਚਾਹੇ ਪੁਸ਼ਟੀ ਜਿਹੜੀ ਅਧਿਕਾਰਿਕ ਤੌਰ ਤੇ ਹਜੇ ਤੱਕ ਕੋਈ ਕਰ ਨਹੀਂ ਰਿਹਾ, ਲੇਕਿਨ ਜਿਹੜੇ ਯਾਤਰੀ ਵਾਪਸ ਆ ਰਹੇ ਨੇ ਉਹ ਜ਼ਰੂਰ ਦੱਸ ਰਹੇ ਨੇ ਕਿ ਉਹਨਾਂ ਨੂੰ ਉਸ ਪਾਰ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਤੁਸੀਂ ਦੇਖ ਰਹੇ ਹੋ, ਸੰਗਤ ਹੁਣ ਵੀ ਜਿਹੜੀ ਹੈ ਵਾਪਸ ਆ ਰਹੀ ਹੈ, ਗੱਡੀਆਂ ਵਾਪਸ ਆ ਰਹੀਆਂ। ਇਹ ਇਹ ਸਵੇਰੇ ਹੀ ਗੱਡੀਆਂ ਗਈਆਂ, ਕੋਈ ਕਰੀਬ ਕੋਈ ਅੱਠ ਵਜੇ ਗਿਆ ਜਾਂ ਕੋਈ ਨੌਂ ਵਜੇ ਗਿਆ, ਤਾਂ ਉਹ ਗੱਡੀਆਂ ਵਾਪਸ ਆ ਰਹੀਆਂ। ਸੰਗਤ ਹੈ, ਸੰਗਤ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਕੀ ਕਹਿੰਦੇ ਕੀ ਹੈ?
ਨਹੀਂ, ਉਹ ਕਹਿੰਦੇ ਅੱਜ ਨਹੀਂ, ਸਿਕਿਉਰਿਟੀ ਰੀਜ਼ਨ ਕਰਕੇ ਨਹੀਂ ਅੱਜ ਆ ਰਹੇ।
ਅੱਛਾ ਜੀ, ਤੁਸੀਂ ਕਿੱਥੋਂ ਆਏ, ਕਿੱਥੋਂ ਸੀ?
ਹਾਂਜੀ, ਅਸੀਂ ਗੁਰਦਾਸਪੁਰ ਤੋਂ।
ਅੱਛਾ ਜੀ,
ਜੀ।
ਕੋਟ ਜਾਣਾ।
ਹਾਂਜੀ। ਕੀ ਤੁਹਾਨੂੰ ਵੈਸੇ ਤੇ ਗੁਰੂ ਘਰ ਚੱਲੇ ਸੀ ਤੇ ਤੁਹਾਡੇ ਮਨ ਦੇ ਵਿੱਚ ਤੇ ਹੋਊਗਾ ਹੀ ਨਾ ਇਹ ਸੀ।
हाँ, ना ना, कोई नहीं, कोई बात नहीं, अब फिर आ जाएंगे, ऐसी बात नहीं।
ਨਹੀਂ ਨਹੀਂ, ਸਾਡੇ ਮਨ ਚ ਨਹੀਂ ਕਹਿਣੀ। ਹਾਂ, ਕੋਈ ਗੱਲ ਨਹੀਂ, ਅਸੀਂ ਫੇਰ ਆ ਜਾਂਗੇ।
ਕਿੰਨੀ ਕੁ ਸੰਗਤ ਹੈਗੀ ਸੀ ਭਾਜੀ ਉੱਥੇ ਤੁਹਾਡੇ ਨਾਲ?
संगत अही नहीं आया थोड़ी।
ਨਹੀਂ, ਸੰਗਤ ਇੰਨੀ ਨਹੀਂ ਕਹਿ ਸਕਦੇ, ਬਸ ਅਸੀਂ ਇੱਥੋਂ ਜਸਟ ਐਂਟਰੀ ਕੀਤੀ ਤੇ ਇੱਥੋਂ ਹੀ।
ਅੱਛਾ, ਤੁਹਾਨੂੰ ਇੱਥੋਂ ਹਜੇ ਹੁਣੇ ਐਂਟਰ ਹੀ ਕੀਤੀ ਤੁਸੀਂ।
ਜੀ ਹਾਂਜੀ।
ਬਿਲਕੁਲ, ਇਹ ਤਸਵੀਰਾਂ ਦੇਖ ਰਹੇ ਕਿ ਹੁਣੇ ਇਹ ਜਸਟ ਪਹੁੰਚੀ ਹੈ ਗੱਡੀ ਤੇ ਕਹਿੰਦੇ ਕਿ ਬਾਹਰੋਂ ਬਾਹਰ ਹੀ ਉਹਨਾਂ ਨੂੰ ਮੋੜ ਦਿੱਤਾ ਗਿਆ ਕਿ ਅੱਜ ਨਹੀਂ ਜਾਣ ਦਿੱਤਾ ਜਾ ਰਿਹਾ। ਕਈ ਜਿਹੜੇ ਸਵੇਰੇ ਅੱਠ ਵਜੇ ਜਾਂ ਸਾਢੇ ਅੱਠ ਵਜੇ ਤੇ ਪਹੁੰਚੇ ਸੀ, ਉਹਨਾਂ ਦਾ ਕਹਿਣਾ ਸੀ ਕਿ ਵੇਟਿੰਗ ਹਾਲ 'ਚ ਬਿਠਾਇਆ। ਕਾਫੀ ਦੇਰ ਇਹ ਉਹਨਾਂ ਦੀ ਸੀਨੀਅਰ ਅਧਿਕਾਰੀਆਂ ਨਾਲ ਸ਼ਾਇਦ ਗੱਲਬਾਤ ਚੱਲਦੀ ਰਹੀ ਜਾਂ ਹੋਰ ਵੀ ਕਿਸੇ ਪੱਖ ਤੋਂ ਉਹਨਾਂ ਦੀ ਮੀਟਿੰਗਸ ਦਾ ਸਿਲਸਿਲਾ ਸੀ, ਲੇਕਿਨ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅੱਜ ਯਾਤਰੀਆਂ ਨੂੰ ਉਸ ਪਾਰ ਜਿਹੜਾ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾਵੇਗਾ।
ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਦੇਖ ਰਹੇ ਹੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲਦਾ ਰਿਹਾ, ਵੱਡੇ ਵੱਡੇ ਜਿਹੜੇ ਫੈਸਲੇ ਲਏ ਗਏ ਕਿ ਰਸਤੇ ਬੰਦ ਕਰ ਦਿੱਤੇ ਗਏ, ਲੇਕਿਨ ਕਰਤਾਰਪੁਰ ਕੋਰੀਡੋਰ ਜਿਹੜਾ ਰਸਤਾ ਚੱਲ ਰਿਹਾ ਸੀ। ਲੇਕਿਨ ਬੀਤੇ ਕੱਲ ਹੋਈ ਦੇਰ ਰਾਤ ਏਅਰ ਸਟ੍ਰਾਈਕ ਤੋਂ ਬਾਅਦ ਅੱਜ ਜਦੋਂ ਸੰਗਤ ਇਸ ਕੋਰੀਡੋਰ ਤੋਂ ਪਾਰ, ਜਦੋਂ ਕੋਰੀਡੋਰ ਦੇ ਅੰਦਰ ਐਂਟਰ ਕਰਦੀ ਹੈ ਸਵੇਰੇ, ਤਾਂ ਦੱਸਿਆ ਜਾਂਦਾ ਹੈ ਕਿ ਚਾਰ ਸੌ ਇਕਾਨਵੇਂ ਦੇ ਕਰੀਬ ਜਿਹੜੇ ਲੋਕਾਂ ਦੀ ਪਰਮਿਸ਼ਨ ਸੀ ਅੱਜ, ਜਿਨ੍ਹਾਂ ਨੇ ਇੱਥੇ ਆ ਕੇ ਉਸ ਪਾਰ ਜਾ ਕੇ ਦਰਸ਼ਨ ਕਰਨੇ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ, ਲੇਕਿਨ ਕੋਈ ਦੋ ਸੌ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਸਵੇਰੇ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਪਾਰਕਿੰਗ ਤੋਂ ਬਾਅਦ ਵੇਟਿੰਗ ਹਾਲ ਦੇ ਵਿੱਚ ਬਿਠਾ ਦਿੱਤਾ ਗਿਆ। ਨਾ ਤਾਂ ਉਹਨਾਂ ਦੀ ਕੋਈ ਚੈੱਕ ਇਨ ਹੋਇਆ, ਨਾ ਹੀ ਕੋਈ ਇਮੀਗ੍ਰੇਸ਼ਨ, ਲੇਕਿਨ ਵੇਟਿੰਗ ਹਾਲ 'ਚ ਕਰੀਬ ਢਾਈ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਭਾਰਤ ਦੀ ਇਮੀਗ੍ਰੇਸ਼ਨ ਜਾਂ ਭਾਰਤ ਦੇ ਜਿਹੜੇ ਅਧਿਕਾਰੀ ਨੇ ਆਈਸੀਪੀ ਦੇ ਅੰਦਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਮਾਹੌਲ ਠੀਕ ਨਹੀਂ ਹੈ, ਇਸ ਕਰਕੇ ਤੁਹਾਨੂੰ ਉਸ ਪਾਰ ਜਾਣ ਦੀ ਅੱਜ ਇਜਾਜ਼ਤ ਨਹੀਂ ਹੈ। ਔਰ ਇਹ ਕਹਿ ਸਕਦੇ ਹਾਂ ਕਿ ਅੱਜ ਦੀ ਜਿਹੜੀ ਯਾਤਰਾ, ਜਿਹੜੇ ਲੋਕ, ਜਿਹੜੀ ਸੰਗਤ ਜਿਹੜੀ ਆਈ ਸੀ ਉਸ ਪਾਰ ਦਰਬਾਰ ਸਾਹਿਬ Sri Kartarpur Sahib ਨਤਮਸਤਕ ਹੋਣ ਲਈ, ਉਹ ਅੱਜ ਨਹੀਂ ਜਾ ਪਾਈ। ਔਰ ਦੱਸਿਆ ਜਾ ਰਿਹਾ ਕਿ ਦੋ ਸੌ ਦੇ ਕਰੀਬ ਜਿਹੜੇ ਯਾਤਰੀ ਆ ਰਹੇ ਨੇ ਵਾਪਸ, ਉਹਨਾਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਕੋਈ ਵੀ ਚੈੱਕ ਇਨ ਨਹੀਂ ਹੋਇਆ, ਉਹਨਾਂ ਦੀ ਕੋਈ ਡਾਕੂਮੈਂਟਸ ਨਹੀਂ ਚੈੱਕ ਕੀਤੇ ਗਏ, ਵੇਟਿੰਗ ਹਾਲ 'ਚ ਹੀ ਬਿਠਾਇਆ ਗਿਆ। ਔਰ ਉਸ ਤੋਂ ਬਾਅਦ ਇਹ ਗੱਲ ਜ਼ਰੂਰ ਕਹੀ ਗਈ ਕਿ ਮਾਹੌਲ ਸੇਫ ਨਹੀਂ ਹੈ, ਕਿ ਤੁਹਾਡੀ ਸੇਫਟੀ ਲਈ ਅੱਜ ਸ਼ਾਇਦ ਯਾਤਰਾ ਨਹੀਂ ਜਾਏਗੀ। ਔਰ ਇਹ ਚਾਹੇ ਪੁਸ਼ਟੀ ਜਿਹੜੀ ਅਧਿਕਾਰਿਕ ਤੌਰ ਤੇ ਹਜੇ ਤੱਕ ਕੋਈ ਕਰ ਨਹੀਂ ਰਿਹਾ, ਲੇਕਿਨ ਜਿਹੜੇ ਯਾਤਰੀ ਵਾਪਸ ਆ ਰਹੇ ਨੇ ਉਹ ਜ਼ਰੂਰ ਦੱਸ ਰਹੇ ਨੇ ਕਿ ਉਹਨਾਂ ਨੂੰ ਉਸ ਪਾਰ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਤੁਸੀਂ ਦੇਖ ਰਹੇ ਹੋ, ਸੰਗਤ ਹੁਣ ਵੀ ਜਿਹੜੀ ਹੈ ਵਾਪਸ ਆ ਰਹੀ ਹੈ, ਗੱਡੀਆਂ ਵਾਪਸ ਆ ਰਹੀਆਂ। ਇਹ ਇਹ ਸਵੇਰੇ ਹੀ ਗੱਡੀਆਂ ਗਈਆਂ, ਕੋਈ ਕਰੀਬ ਕੋਈ ਅੱਠ ਵਜੇ ਗਿਆ ਜਾਂ ਕੋਈ ਨੌਂ ਵਜੇ ਗਿਆ, ਤਾਂ ਉਹ ਗੱਡੀਆਂ ਵਾਪਸ ਆ ਰਹੀਆਂ। ਸੰਗਤ ਹੈ, ਸੰਗਤ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਕੀ ਕਹਿੰਦੇ ਕੀ ਹੈ?
ਨਹੀਂ, ਉਹ ਕਹਿੰਦੇ ਅੱਜ ਨਹੀਂ, ਸਿਕਿਉਰਿਟੀ ਰੀਜ਼ਨ ਕਰਕੇ ਨਹੀਂ ਅੱਜ ਆ ਰਹੇ।
ਅੱਛਾ ਜੀ, ਤੁਸੀਂ ਕਿੱਥੋਂ ਆਏ, ਕਿੱਥੋਂ ਸੀ?
ਹਾਂਜੀ, ਅਸੀਂ ਗੁਰਦਾਸਪੁਰ ਤੋਂ।
ਅੱਛਾ ਜੀ, ਤੁਹਾਨੂੰ ਵੈਸੇ ਤੇ ਗੁਰੂ ਘਰ ਚੱਲੇ, ਤੁਹਾਡੇ ਮਨ ਦੇ ਵਿੱਚ ਤੇ ਹੋਊਗਾ ਹੀ ਨਾ ਇਹ ਚੀਜ਼।
ना ना, कोई नहीं, कोई बात नहीं, अब फिर आ जाएंगे, ऐसी बात नहीं।
ਨਹੀਂ ਨਹੀਂ, ਸਾਡੇ ਮਨ ਚ ਨਹੀਂ ਕਹਿਣੀ। ਹਾਂ, ਕੋਈ ਗੱਲ ਨਹੀਂ, ਅਸੀਂ ਫੇਰ ਆ ਜਾਂਗੇ।
ਕਿੰਨੀ ਕੁ ਸੰਗਤ ਹੈਗੀ ਸੀ ਭਾਜੀ ਉੱਥੇ ਤੁਹਾਡੇ ਨਾਲ?
संगत अही नहीं आया थोड़ी।
ਨਹੀਂ, ਸੰਗਤ ਇੰਨੀ ਨਹੀਂ ਕਹਿ ਸਕਦੇ, ਬਸ ਅਸੀਂ ਇੱਥੋਂ ਜਸਟ ਐਂਟਰੀ ਕੀਤੀ ਤੇ ਇੱਥੋਂ ਹੀ।
ਅੱਛਾ, ਤੁਹਾਨੂੰ ਇੱਥੋਂ ਹਜੇ ਹੁਣੇ ਐਂਟਰ ਹੀ ਕੀਤੀ ਤੁਸੀਂ।
ਹਾਂਜੀ।
ਬਿਲਕੁਲ, ਇਹ ਤਸਵੀਰਾਂ ਦੇਖ ਰਹੇ ਕਿ ਹੁਣੇ ਇਹ ਜਸਟ ਪਹੁੰਚੀ ਹੈ ਗੱਡੀ ਤੇ ਕਹਿੰਦੇ ਕਿ ਬਾਹਰੋਂ ਬਾਹਰ ਹੀ ਉਹਨਾਂ ਨੂੰ ਮੋੜ ਦਿੱਤਾ ਗਿਆ ਕਿ ਅੱਜ ਨਹੀਂ ਜਾਣ ਦਿੱਤਾ ਜਾ ਰਿਹਾ। ਕਈ ਜਿਹੜੇ ਸਵੇਰੇ ਅੱਠ ਵਜੇ ਜਾਂ ਸਾਢੇ ਅੱਠ ਵਜੇ ਤੇ ਪਹੁੰਚੇ ਸੀ, ਉਹਨਾਂ ਦਾ ਕਹਿਣਾ ਸੀ ਕਿ ਵੇਟਿੰਗ ਹਾਲ 'ਚ ਬਿਠਾਇਆ। ਕਾਫੀ ਦੇਰ ਇਹ ਉਹਨਾਂ ਦੀ ਸੀਨੀਅਰ ਅਧਿਕਾਰੀਆਂ ਨਾਲ ਸ਼ਾਇਦ ਗੱਲਬਾਤ ਚੱਲਦੀ ਰਹੀ ਜਾਂ ਹੋਰ ਵੀ ਕਿਸੇ ਪੱਖ ਤੋਂ ਉਹਨਾਂ ਦੀ ਮੀਟਿੰਗਸ ਦਾ ਸਿਲਸਿਲਾ ਸੀ, ਲੇਕਿਨ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅੱਜ ਯਾਤਰੀਆਂ ਨੂੰ ਉਸ ਪਾਰ ਜਿਹੜਾ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾਵੇਗਾ।
ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਦੇਖ ਰਹੇ ਹੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲਦਾ ਰਿਹਾ, ਵੱਡੇ ਵੱਡੇ ਜਿਹੜੇ ਫੈਸਲੇ ਲਏ ਗਏ ਕਿ ਰਸਤੇ ਬੰਦ ਕਰ ਦਿੱਤੇ ਗਏ, ਲੇਕਿਨ ਕਰਤਾਰਪੁਰ ਕੋਰੀਡੋਰ ਜਿਹੜਾ ਰਸਤਾ ਚੱਲ ਰਿਹਾ ਸੀ। ਲੇਕਿਨ ਬੀਤੇ ਕੱਲ ਹੋਈ ਦੇਰ ਰਾਤ ਏਅਰ ਸਟ੍ਰਾਈਕ ਤੋਂ ਬਾਅਦ ਅੱਜ ਜਦੋਂ ਸੰਗਤ ਇਸ ਕੋਰੀਡੋਰ ਤੋਂ ਪਾਰ, ਜਦੋਂ ਕੋਰੀਡੋਰ ਦੇ ਅੰਦਰ ਐਂਟਰ ਕਰਦੀ ਹੈ ਸਵੇਰੇ, ਤਾਂ ਦੱਸਿਆ ਜਾਂਦਾ ਹੈ ਕਿ ਚਾਰ ਸੌ ਇਕਾਨਵੇਂ ਦੇ ਕਰੀਬ ਜਿਹੜੇ ਲੋਕਾਂ ਦੀ ਪਰਮਿਸ਼ਨ ਸੀ ਅੱਜ, ਜਿਨ੍ਹਾਂ ਨੇ ਇੱਥੇ ਆ ਕੇ ਉਸ ਪਾਰ ਜਾ ਕੇ ਦਰਸ਼ਨ ਕਰਨੇ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ, ਲੇਕਿਨ ਕੋਈ ਦੋ ਸੌ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਸਵੇਰੇ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਪਾਰਕਿੰਗ ਤੋਂ ਬਾਅਦ ਵੇਟਿੰਗ ਹਾਲ ਦੇ ਵਿੱਚ ਬਿਠਾ ਦਿੱਤਾ ਗਿਆ। ਨਾ ਤਾਂ ਉਹਨਾਂ ਦੀ ਕੋਈ ਚੈੱਕ ਇਨ ਹੋਇਆ, ਨਾ ਹੀ ਕੋਈ ਇਮੀਗ੍ਰੇਸ਼ਨ, ਲੇਕਿਨ ਵੇਟਿੰਗ ਹਾਲ 'ਚ ਕਰੀਬ ਢਾਈ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਭਾਰਤ ਦੀ ਇਮੀਗ੍ਰੇਸ਼ਨ ਜਾਂ ਭਾਰਤ ਦੇ ਜਿਹੜੇ ਅਧਿਕਾਰੀ ਨੇ ਆਈਸੀਪੀ ਦੇ ਅੰਦਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਮਾਹੌਲ ਠੀਕ ਨਹੀਂ ਹੈ, ਇਸ ਕਰਕੇ ਤੁਹਾਨੂੰ ਉਸ ਪਾਰ ਜਾਣ ਦੀ ਅੱਜ ਇਜਾਜ਼ਤ ਨਹੀਂ ਹੈ। ਔਰ ਇਹ ਕਹਿ ਸਕਦੇ ਹਾਂ ਕਿ ਅੱਜ ਦੀ ਜਿਹੜੀ ਯਾਤਰਾ, ਜਿਹੜੇ ਲੋਕ, ਜਿਹੜੀ ਸੰਗਤ ਜਿਹੜੀ ਆਈ ਸੀ ਉਸ ਪਾਰ ਦਰਬਾਰ ਸਾਹਿਬ Sri Kartarpur Sahib ਨਤਮਸਤਕ ਹੋਣ ਲਈ, ਉਹ ਅੱਜ ਨਹੀਂ ਜਾ ਪਾਈ। ਔਰ ਦੱਸਿਆ ਜਾ ਰਿਹਾ ਕਿ ਦੋ ਸੌ ਦੇ ਕਰੀਬ ਜਿਹੜੇ ਯਾਤਰੀ ਆ ਰਹੇ ਨੇ ਵਾਪਸ, ਉਹਨਾਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਕਿ ਕੋਈ ਵੀ ਚੈੱਕ ਇਨ ਨਹੀਂ ਹੋਇਆ, ਉਹਨਾਂ ਦੀ ਕੋਈ ਡਾਕੂਮੈਂਟਸ ਨਹੀਂ ਚੈੱਕ ਕੀਤੇ ਗਏ, ਵੇਟਿੰਗ ਹਾਲ 'ਚ ਹੀ ਬਿਠਾਇਆ ਗਿਆ। ਔਰ ਉਸ ਤੋਂ ਬਾਅਦ ਇਹ ਗੱਲ ਜ਼ਰੂਰ ਕਹੀ ਗਈ ਕਿ ਮਾਹੌਲ ਸੇਫ ਨਹੀਂ ਹੈ, ਕਿ ਤੁਹਾਡੀ ਸੇਫਟੀ ਲਈ ਅੱਜ ਸ਼ਾਇਦ ਯਾਤਰਾ ਨਹੀਂ ਜਾਏਗੀ। ਔਰ ਇਹ ਚਾਹੇ ਪੁਸ਼ਟੀ ਜਿਹੜੀ ਅਧਿਕਾਰਿਕ ਤੌਰ ਤੇ ਹਜੇ ਤੱਕ ਕੋਈ ਕਰ ਨਹੀਂ ਰਿਹਾ, ਲੇਕਿਨ ਜਿਹੜੇ ਯਾਤਰੀ ਵਾਪਸ ਆ ਰਹੇ ਨੇ ਉਹ ਜ਼ਰੂਰ ਦੱਸ ਰਹੇ ਨੇ ਕਿ ਉਹਨਾਂ ਨੂੰ ਉਸ ਪਾਰ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਤੁਸੀਂ ਦੇਖ ਰਹੇ ਹੋ, ਸੰਗਤ ਹੁਣ ਵੀ ਜਿਹੜੀ ਹੈ ਵਾਪਸ ਆ ਰਹੀ ਹੈ, ਗੱਡੀਆਂ ਵਾਪਸ ਆ ਰਹੀਆਂ। ਇਹ ਇਹ ਸਵੇਰੇ ਹੀ ਗੱਡੀਆਂ ਗਈਆਂ, ਕੋਈ ਕਰੀਬ ਕੋਈ ਅੱਠ ਵਜੇ ਗਿਆ ਜਾਂ ਕੋਈ ਨੌਂ ਵਜੇ ਗਿਆ, ਤਾਂ ਉਹ ਗੱਡੀਆਂ ਵਾਪਸ ਆ ਰਹੀਆਂ। ਸੰਗਤ ਹੈ, ਸੰਗਤ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਕੀ ਕਹਿੰਦੇ ਕੀ ਹੈ?
ਨਹੀਂ, ਉਹ ਕਹਿੰਦੇ ਅੱਜ ਨਹੀਂ, ਸਿਕਿਉਰਿਟੀ ਰੀਜ਼ਨ ਕਰਕੇ ਨਹੀਂ ਅੱਜ ਆ ਰਹੇ।
ਅੱਛਾ ਜੀ, ਤੁਸੀਂ ਕਿੱਥੋਂ ਆਏ, ਕਿੱਥੋਂ ਸੀ?
ਹਾਂਜੀ, ਅਸੀਂ ਗੁਰਦਾਸਪੁਰ ਤੋਂ।
ਅੱਛਾ ਜੀ,
ਜੀ।
ਕੋਟ ਜਾਣਾ।
ਹਾਂਜੀ। ਕੀ ਤੁਹਾਨੂੰ ਵੈਸੇ ਤੇ ਗੁਰੂ ਘਰ ਚੱਲੇ ਸੀ ਤੇ ਤੁਹਾਡੇ ਮਨ ਦੇ ਵਿੱਚ ਤੇ ਹੋਊਗਾ ਹੀ ਨਾ ਇਹ ਸੀ।
हाँ, ना ना, कोई नहीं, कोई बात नहीं, अब फिर आ जाएंगे, ऐसी बात नहीं।
ਨਹੀਂ ਨਹੀਂ, ਸਾਡੇ ਮਨ ਚ ਨਹੀਂ ਕਹਿਣੀ। ਹਾਂ, ਕੋਈ ਗੱਲ ਨਹੀਂ, ਅਸੀਂ ਫੇਰ ਆ ਜਾਂਗੇ।
ਕਿੰਨੀ ਕੁ ਸੰਗਤ ਹੈਗੀ ਸੀ ਭਾਜੀ ਉੱਥੇ ਤੁਹਾਡੇ ਨਾਲ?
संगत अही नहीं आया थोड़ी।
ਨਹੀਂ, ਸੰਗਤ ਇੰਨੀ ਨਹੀਂ ਕਹਿ ਸਕਦੇ, ਬਸ ਅਸੀਂ ਇੱਥੋਂ ਜਸਟ ਐਂਟਰੀ ਕੀਤੀ ਤੇ ਇੱਥੋਂ ਹੀ।
ਅੱਛਾ, ਤੁਹਾਨੂੰ ਇੱਥੋਂ ਹਜੇ ਹੁਣੇ ਐਂਟਰ ਹੀ ਕੀਤੀ ਤੁਸੀਂ।
ਜੀ ਹਾਂਜੀ।
ਬਿਲਕੁਲ, ਇਹ ਤਸਵੀਰਾਂ ਦੇਖ ਰਹੇ ਕਿ ਹੁਣੇ ਜਸਟ ਪਹੁੰਚੀ ਹੈ ਗੱਡੀ ਤੇ ਕਹਿੰਦੇ ਕਿ ਬਾਹਰੋਂ ਬਾਹਰ ਹੀ ਉਹਨਾਂ ਨੂੰ ਮੋੜ ਦਿੱਤਾ ਗਿਆ ਕਿ ਅੱਜ ਨਹੀਂ ਜਾਣ ਦਿੱਤਾ ਜਾ ਰਿਹਾ। ਕਈ ਜਿਹੜੇ ਸਵੇਰੇ ਅੱਠ ਵਜੇ ਜਾਂ ਸਾਢੇ ਅੱਠ ਵਜੇ ਤੇ ਪਹੁੰਚੇ ਸੀ, ਉਹਨਾਂ ਦਾ ਕਹਿਣਾ ਸੀ ਕਿ ਵੇਟਿੰਗ ਹਾਲ 'ਚ ਬਿਠਾਇਆ। ਕਾਫੀ ਦੇਰ ਇਹ ਉਹਨਾਂ ਦੀ ਸੀਨੀਅਰ ਅਧਿਕਾਰੀਆਂ ਨਾਲ ਸ਼ਾਇਦ ਗੱਲਬਾਤ ਚੱਲਦੀ ਰਹੀ ਜਾਂ ਹੋਰ ਵੀ ਕਿਸੇ ਪੱਖ ਤੋਂ ਉਹਨਾਂ ਦੀ ਮੀਟਿੰਗਸ ਦਾ ਸਿਲਸਿਲਾ ਸੀ, ਲੇਕਿਨ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਅੱਜ ਯਾਤਰੀਆਂ ਨੂੰ ਉਸ ਪਾਰ ਜਿਹੜਾ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾਵੇਗਾ।
ਤਸਵੀਰਾਂ ਕਰਤਾਰਪੁਰ ਕੋਰੀਡੋਰ ਤੋਂ ਦੇਖ ਰਹੇ ਹੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲਦਾ ਰਿਹਾ, ਵੱਡੇ ਵੱਡੇ ਜਿਹੜੇ ਫੈਸਲੇ ਲਏ ਗਏ ਕਿ ਰਸਤੇ ਬੰਦ ਕਰ ਦਿੱਤੇ ਗਏ, ਲੇਕਿਨ ਕਰਤਾਰਪੁਰ ਕੋਰੀਡੋਰ ਜਿਹੜਾ ਰਸਤਾ ਚੱਲ ਰਿਹਾ ਸੀ। ਲੇਕਿਨ ਬੀਤੇ ਕੱਲ ਹੋਈ ਦੇਰ ਰਾਤ ਏਅਰ ਸਟ੍ਰਾਈਕ ਤੋਂ ਬਾਅਦ ਅੱਜ ਜਦੋਂ ਸੰਗਤ ਇਸ ਕੋਰੀਡੋਰ ਤੋਂ ਪਾਰ, ਜਦੋਂ ਕੋਰੀਡੋਰ ਦੇ ਅੰਦਰ ਐਂਟਰ ਕਰਦੀ ਹੈ ਸਵੇਰੇ, ਤਾਂ ਦੱਸਿਆ ਜਾਂਦਾ ਹੈ ਕਿ ਚਾਰ ਸੌ ਇਕਾਨਵੇਂ ਦੇ ਕਰੀਬ ਜਿਹੜੇ ਲੋਕਾਂ ਦੀ ਪਰਮਿਸ਼ਨ ਸੀ ਅੱਜ, ਜਿਨ੍ਹਾਂ ਨੇ ਇੱਥੇ ਆ ਕੇ ਉਸ ਪਾਰ ਜਾ ਕੇ ਦਰਸ਼ਨ ਕਰਨੇ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ, ਲੇਕਿਨ ਕੋਈ ਦੋ ਸੌ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਸਵੇਰੇ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਪਾਰਕਿੰਗ ਤੋਂ ਬਾਅਦ ਵੇਟਿੰਗ ਹਾਲ ਦੇ ਵਿੱਚ ਬਿਠਾ ਦਿੱਤਾ ਗਿਆ। ਨਾ ਤਾਂ ਉਹਨਾਂ ਦੀ ਕੋਈ ਚੈੱਕ ਇਨ ਹੋਇਆ, ਨਾ ਹੀ ਕੋਈ ਇਮੀਗ੍ਰੇਸ਼ਨ, ਲੇਕਿਨ ਵੇਟਿੰਗ ਹਾਲ 'ਚ ਕਰੀਬ ਢਾਈ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਭਾਰਤ ਦੀ ਇਮੀਗ੍ਰੇਸ਼ਨ ਜਾਂ ਭਾਰਤ ਦੇ ਜਿਹੜੇ ਅਧਿਕਾਰੀ ਨੇ ਆਈਸੀਪੀ ਦੇ ਅੰਦਰ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਮਾਹੌਲ ਠੀਕ ਨਹੀਂ ਹੈ, ਇਸ ਕਰਕੇ ਤੁਹਾਨੂੰ ਉਸ ਪਾਰ ਜਾਣ ਦੀ ਅੱਜ ਇਜਾਜ਼ਤ ਨਹੀਂ ਹੈ। ਔਰ ਇਹ ਕਹਿ ਸਕਦੇ ਹਾਂ ਕਿ ਅੱਜ ਦੀ ਜਿਹੜੀ ਯਾਤਰਾ, ਜਿਹੜੇ ਲੋਕ, ਜਿਹੜੀ ਸੰਗਤ ਜਿਹੜੀ ਆਈ ਸੀ ਉਸ ਪਾਰ ਦਰਬਾਰ ਸਾਹਿਬ Sri Kartarpur Sahib ਨਤਮਸਤਕ ਹੋਣ ਲਈ, ਉਹ ਅੱਜ ਨਹੀਂ ਜਾ ਪਾਈ। ਔਰ